ਪੂਰੇ ਸੱਪ ਦੀਆਂ ਜੀਭਾਂ ਬਾਈ, ਸਗੇ ਭਾਈ ਆ ਦੋਨੇ, ਬਹੁਤ ਹੀ ਜ਼ਿਆਦਾ ਭੈੜੇ ਉੱਡਣ ਵਾਲੇ। ਤੇ ਆਪਾਂ ਹੁਣ ਤੁਹਾਨੂੰ ਇਹਨਾਂ ਦਾ ਪੱਠਾ ਨਾਲ ਦਾ ਭਾਈ ਜਿਹੜਾ, ਤੇ ਆਹ ਵੀ ਬਾਈ ਪੂਰਾ ਭੈੜਾ ਗਾ ਟੋਪੀ ਵਾਲਾ। ਤੇ ਆਹ ਬਾਈ ਬਲਡੀ ਕਬੂਤਰੀ, ਇਹਦਾ ਭਾਈ ਬਾਈ ਬਾਜੀ ਜਿੱਤ ਕੇ ਪੈਸੇ ਦੇ ਕੇ ਗੁੰਮ ਗਿਆ ਸੀਗਾ ਪਿੰਡ 'ਚ ਹੀ, ਉੱਥੇ ਲੱਭੇ ਨਹੀਂ ਸੀਗਾ। ਤੇ ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਬਾਈ ਜਾਨਵਰ ਹੈਗੇ, ਸੇਲ ਆ ਬਾਈ ਇਹ ਕਬੂਤਰੀਆਂ, ਤੇ ਹੈ ਬਾਈ ਪੂਰੀ ਗਾਰੰਟੀ ਵਾਲੀਆਂ, ਦੇਖ ਸਕਦੇ ਹੋ ਬਾਈ। ਤੇ ਜਿਹੜਾ ਵੀ ਭਰਾ ਲਿਜਾਊ ਬਾਜੀ ਛੱਡ ਸਕਦਾ ਬਾਈ। ਨੀਲੇ ਕੱਪੜੇ ਵਾਲੀਆਂ ਲੱਗੀਆਂ ਵੀਆਂ ਪੱਠੀਆਂ ਕਬੂਤਰੀਆਂ ਇਹ, 10 ਪਰ ਆ ਬਾਈ। ਤੇ ਬਾਜੀ ਜੇ ਕੋਈ ਭਰਾ ਕੋ ਲੋੜ ਆ ਕਿਸੇ ਨੂੰ ਚੰਗੇ ਕਬੂਤਰ ਦੀ ਤਾਂ ਇੱਥੋਂ ਲਿਜਾ ਸਕਦਾ ਬਾਈ। ਆਪਾਂ ਵੀਡੀਓ 'ਚ ਨੰਬਰ ਪਾਵਾਂਗੇ, ਜ਼ਿਲ੍ਹਾ ਬਰਨਾਲਾ ਬਾਈ, ਤੇ ਕਾਲ ਕਰ ਸਕਦਾ ਭਰਾ। ਕਬੂਤਰੀਆਂ ਆਪਾਂ ਹੁਣ ਸ਼ੌਕ ਵੀ ਕਰਾਉਣਾ ਇਹਨਾਂ ਦਾ, ਤੇ ਪੂਰੀਆਂ ਬਾਈ ਸੱਪ ਦੀਆਂ ਜੀਭਾਂ ਹੀ ਆ। ਤੇ ਆਹ ਕਬੂਤਰੀਆਂ ਮਿੱਤਰੋ ਦੇਖ ਸਕਦੇ ਹੋ, ਜਮਾਂਦਰੂ ਇਹਦੇ ਬਾਈ ਸਿਰ ਤੇ ਆਹ ਸਟੈਪ ਜਾ, ਤੇ ਪੁੰਨੂ ਵਾਲੇ ਕਬੂਤਰਾਂ ਚੋਂ ਆ ਬਾਈ, ਥੱਲੇ ਲੌਸ ਆ ਇਹਦੇ, ਆਹ ਦੇਖ ਸਕਦੇ ਹੋ। ਪੂਰੇ ਵਧੀਆ ਜਾਂ ਭਰਾ ਉਹੀ ਲਾਇਓ ਜਿਹਨੇ ਲੈਣੇ ਹੋਏ ਬਾਈ। ਇਹ ਕਬੂਤਰੀਆਂ ਦੇਖ ਸਕਦੇ ਹੋ, ਇਹ ਪੱਠੀਆਂ ਤੇ ਆਪਾਂ ਤੁਹਾਨੂੰ ਨਰ ਵੀ ਦਿਖਾਵਾਂਗੇ। ਪਰ ਦੇਖ ਸਕਦੇ ਹੋ ਬਾਈ, ਬੈੱਡ ਪੂਰਾ ਘੈਂਟ ਆ, ਕੋਈ ਪਿੰਡ ਨਹੀਂ ਛੱਡਦੇ ਬਾਈ, ਵਧੀਆ ਖੜ ਕੇ ਬਾਜੀ ਉੱਡਣ ਵਾਲੇ ਕਬੂਤਰ ਆਗੇ। ਬਾਕੀ ਆਪਣੀ ਸਾਂਭ ਤੇ ਮਿਹਨਤ ਹੁੰਦੀ ਆ ਬਾਈ, ਜਿਵੇਂ ਦੀ ਆਪਾਂ ਮਿਹਨਤ ਕਰਾਂਗੇ ਕੋਈ ਖੇਡ ਪਾਣੀ ਆਪਣਾ ਕਿਵੇਂ ਦਾ ਹੋਊ। ਤੇ ਕਬੂਤਰ ਦੇਖ ਸਕਦੇ ਹੋ ਤੁਸੀਂ, ਬੰਦੇ ਆਪ ਹੀ ਦੱਸਣਗੇ ਵੀ ਹਾਂ ਕਬੂਤਰ ਕਿਵੇਂ ਆ। ਨਾਲੇ ਹੈ ਵੀ ਬਾਈ ਵਧੀਆ ਕਬੂਤਰ ਆ ਇਹ, ਖਿਡਾਰੀਆਂ ਦੇ ਕਬੂਤਰ ਆ ਬਾਈ। ਇਹ ਥੋੜੀ ਮਜਬੂਰੀ ਕਰਕੇ ਵੇਚਣੇ ਆ ਬਾਈ। ਇਹ ਦੇਖ ਸਕਦੇ ਹੋ ਤੁਸੀਂ। ਇਹ ਜਮਾਂਦਰੂ ਆ ਬਾਈ, ਇਹਦੇ ਥੱਲੇ ਲੌਸ ਆ ਖੱਟੀਆਂ ਦੀ। ਗੁੰਮਟੀ ਵਾਲੇ ਕਬੂਤਰਾਂ ਚੋਂ ਆ ਬਾਈ। ਠੀਕ ਆ ਭਰਾ, ਹੁਣ ਆਪਾਂ ਤੁਹਾਨੂੰ ਹੋਰ ਦਿਖਾਉਣਾ ਲਾਲਚੀ ਨਹੀਂ। ਤੇ ਆਹ ਬਾਈ ਮੋਹਨ ਸਿੰਘ ਵਾਲੇ ਕਬੂਤਰਾਂ ਚੋਂ, ਪੁਰਾਣਿਆਂ ਚੋਂ ਬਾਈ, ਉਸਤਾਦ ਬਾਦਲ ਜੀ ਉਹਨਾਂ ਦੇ ਕਬੂਤਰਾਂ ਚੋਂ ਆ ਬਾਈ। ਆਹ ਦੇਖ ਸਕਦੇ ਹੋ, ਮੈਂ ਕਹਿੰਦਾ ਬਾਈ ਪਾਰੀ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੇ ਇੱਕ ਖੰਭ ਇਹਨਾਂ ਥੋੜਾ ਜਿਹਾ ਵੱਡਾ ਹੁੰਦਾ ਵਿੱਚ। ਆਹ ਦੇਖ ਸਕਦੇ ਹੋ ਬਾਈ ਕਬੂਤਰੀ। ਇਹ ਫੜੀ ਨੂੰ ਵੀਰੇ ਉਹ ਦੂਜੀ ਆ ਥੱਲੇ ਪਜਾਮੀ ਮੌਜ ਆ ਦੇ ਬਾਈ, ਪੈਰ ਦੇਖ ਸਕਦੇ ਹੋ। ਪਜਾਮੀ ਮੌਜ ਆ ਬਾਈ ਇਹਦੀ, ਪੂਛ ਦੇਖ ਸਕਦੇ ਹੋ। ਤੇ ਆਹ ਦੇਖ ਸਕਦੇ ਹੋ ਬਾਈ ਕਲਰ ਹੀ ਕਬੂਤਰੀ ਦਾ ਦੇਖ ਕੇ ਬਾਈ ਹੈਰਾਨ ਆ, ਥੱਲੇ ਡੰਡਾ ਬਣਦਾ ਇਹਦੇ ਪੂਛ 'ਚ ਬਾਈ। ਆਹ ਦੇਖ ਸਕਦੇ ਹੋ। ਤੇ ਇਹ ਫੜੀ ਵੀਰੇ, ਆਹ ਦੇਖ ਸਕਦੇ ਹੋ ਬਾਈ, ਪਰ ਦੇਖੋ ਇਹਦੇ ਤੇ ਕਬੂਤਰੀ ਦੇਖੋ, ਪੂਰੀ ਚੰਗੀ ਆ ਬਾਈ, ਸੂਰਜ ਕੋਲ ਹੀ ਘੁੰਮਣ ਵਾਲੀ ਆ।
ਦੇਣੇ ਆ ਭਰਾ, ਇਹ ਸੇਲ ਆ ਸਾਰੀਆਂ ਕਬੂਤਰੀਆਂ ਤੇ ਵਿੱਚ ਆਪਾਂ ਤੁਹਾਨੂੰ ਕਬੂਤਰ ਵੀ ਦਿਖਾਵਾਂਗੇ। ਤੇ ਆਹ ਦੇਖ ਸਕਦੇ ਹੋ ਬਾਈ, ਕਾਲਸਰੀ ਕਬੂਤਰੀ ਆ, ਖੱਟੀਆਂ ਅੱਖਾਂ, ਥੱਲੇ ਦਾੜੀ ਜਿਹੀ ਬਣਦੀ ਆ ਬਾਈ ਇਹਦੇ। ਇਹ ਪੱਠੀ ਹੈਗੀ ਬਾਈ ਤੇ ਬਦਾਮ ਇਹਦੇ ਪੂਰੇ ਖਾਧੇ ਵੇ ਆ, ਥੱਲੇ ਲਾਓ ਸਕਦੇ ਵੀ ਕਬੂਤਰੀ ਦੇ, ਆਹ ਦੇਖ ਸਕਦੇ ਹੋ। ਤੇ ਬੈੱਡ ਇਹਦਾ ਵੀ ਪੂਰਾ ਭੈੜਾ, ਇਹਦਾ ਛੱਡਣ ਕੰਨੀ ਰਹਿ ਗਈ ਸੀ ਬਾਈ ਪਿਛਲੇ ਸਾਲ, ਤੇ ਇਹਨੇ ਵੀ ਤਸੱਲੀਆਂ ਕਰਾਈਆਂ ਬਾਈ, ਘਰੇ ਬਹੁਤ ਉੱਡੀ ਆ। ਖੜੀ ਢਾਂਗੀ ਤੇ ਬਾਈ 5-5 ਵਜੇ ਬਹਿੰਦੀ ਸੀ ਵਧੀਆ ਦਿਨ 'ਚ। ਪੂਰੇ ਚੰਗੇ ਕਬੂਤਰ ਆ ਬਾਈ, ਮਜਬੂਰੀ ਕਰਕੇ ਦੇਣੇ ਆ। ਬਸ ਇਸੇ ਥੋੜੀ ਮਜਬੂਰੀ ਕਰਕੇ ਦੇਣੇ ਆ ਬਾਈ। ਤੇ ਫੋਨ ਉਹੀ ਕਰਿਓ ਭਰਾ ਜਿਹਨੇ ਲੈਣੇ ਹੋਏ। ਦੇਣੇ ਸਾਰੇ ਇਕੱਠੇ ਆ ਬਾਈ, ਰੇਟ ਉਹ ਜਿਹੇ ਹਿਸਾਬ ਦਾ ਲੱਗ ਜੂ, ਪਰ ਕੋਈ ਭਰਾ ਸਵਾਦ ਨਾ ਲਿਓ। ਦੇਖ ਸਕਦੇ ਹੋ ਕਬੂਤਰੀ ਬਾਈ। ਕਾਲੀ ਨੋਕ ਆ ਬਾਈ, ਖੱਟੀਆਂ ਅੱਖਾਂ। ਤੇ ਆਹ ਬਾਈ ਇਹ ਫੜੀ ਕਰਕੇ ਨਾ ਮੂੰਹ ਜਿਹਾ ਟੱਟਦੀ ਆ, ਫੜੀ ਨਹੀਂ, ਹੱਥ ਨਹੀਂ ਲਾਇਆ ਕਦੇ ਇਹਨੂੰ। ਤੇ ਇਹ ਕਬੂਤਰੀ ਵੀ ਬਾਈ ਮੋਟਰਸਾਈਕਲ ਤੇ ਛੱਡਣੀ ਸੀਗੀ ਵਾਲੀ ਐਂਟਰੀ ਤੇ, ਪਰ ਉਹਦੇ ਇਹ ਘਰੇ ਹੀ ਨਹੀਂ ਬੈਠੀ ਬਾਈ, ਬਹੁਤ ਜ਼ਿਆਦਾ ਉੱਡ ਗਈ, ਹਨੇਰੇ ਹੀ ਪਾ ਗਈ ਤੇ ਮੁੜ ਕੇ ਢਿੱਲੀ ਜਿਹੀ ਹੋ ਗਈ, ਫਿਰ ਕੈਂਸਲ ਹੋ ਗਈ ਸੀ ਛੱਡਣੀ। ਤੇ ਇਹ ਵੀ ਬਾਈ ਪੂਰੀ ਬਦਾਮ ਬਦੂਮ ਖਾਧੇ ਵੇ ਇਹਦੇ ਵੀ। ਇਹਦੇ ਬੰਦੇ ਨੇ ਬੱਚੇ ਲੈਣਾ, ਬੱਚੇ ਬੱਚਿਆਂ 'ਚ ਲਾ ਸਕਦਾ, ਥੱਲੇ ਇਹਦੇ ਵੀ ਲੌਸ ਆ ਬਾਈ। ਆਹ ਪਿਆ। ਤੇ ਬੱਚਿਆਂ ਤੇ ਲਾਉਣੀ ਹੈ, ਬੱਚੇ ਤੇ ਲਾ ਸਕਦਾ, ਬਾਜੀ ਕੱਢਣੀ ਹੈ ਬੰਦਾ ਬਾਜੀ ਕੱਢ ਸਕਦਾ। ਘਰੇ ਵੀ ਇਹ ਉੱਪੜਨ ਦਾ ਹੀ ਨਹੀਂ ਸੀ ਇਹਨੂੰ ਕੋਈ ਕਬੂਤਰ ਨਾਲ ਦਾ, ਸਾਰਿਆਂ ਨੂੰ ਛੱਡ ਦਿੰਦੇ ਸੀ ਥੱਲੇ, ਕੱਲੀ ਫਿਰਦੀ ਹੁੰਦੀ ਸੀ ਬੱਤੀ ਬਣਾ ਕੇ ਪੂਛ ਦੀ। ਬੁੰਗਾ ਬਾਜੀ ਤੇ ਬਈ ਮੋਟਰਸਾਈਕਲ ਤੇ ਛੱਡਣੀ ਸੀਗੀ ਇਹ, ਐਂਟਰੀ ਹੋਈ ਵੀ ਸੀ ਸਾਰਾ, ਇਹ ਘਰੇ ਤਿਆਰ ਸੀਗੀ, ਉਹਦੇ ਘਰੇ ਹੀ ਬਾਹਲਾ ਉੱਡ ਗਈ ਬਈ ਇਹ ਤੇ ਢਿੱਲੀ ਜਿਹੀ ਹੋ ਗਈ ਸੀਗੀ, ਮੁੜ ਕੇ ਕੈਂਸਲ ਕਰਤੀ ਸੀ ਛੱਡਣੀ। ਤੇ ਇਹ ਵੀ ਦੇਣੀ ਆ ਬਾਈ। ਇਹ ਜੱਸੋਵਾਲ ਵਾਲੇ ਕਬੂਤਰਾਂ ਚੋਂ ਬਾਈ, ਅੱਖ ਦੇਖੋ ਕਬੂਤਰੀ ਦੀ। ਆਹ ਬਈ ਦੋਨੇ ਆਈਟਮਾਂ, ਇਹ ਭਰਾ ਹੀ ਆ ਬਾਈ ਦੋਨੇ ਸਕੇ। ਇਹ ਵੀ ਬਾਈ ਦੂਰੋਂ ਹੀ ਹੋ ਜਾਂਦਾ, ਉੜ ਉੜ ਮੱਚ ਜਾਂਦੇ ਆ ਬਾਈ। ਸੂਰਜ ਕੋਲ ਹੀ ਘੁੰਮੀ ਜਾਂਦਾ, ਜੇ ਉਹਨਾਂ ਤੋਂ ਉੱਚਾ ਜਾਂਦਾ ਕਬੂਤਰ ਉੱਚਾ ਨਹੀਂ ਜਾਣ ਦਿੰਦਾ, ਉੱਤੇ ਹੀ ਖੜ ਜਾਂਦਾ ਜਾ ਕੇ। ਜੇ ਹੋਰ ਉੱਚਾ ਜਾਂਦਾ ਹੋਰ ਉੱਚੇ ਜਾਂਦੇ ਆ, ਇਹ ਇਹੋ ਜਿਹੇ ਦੋਨੇ ਭਾਈ। ਤੇ ਦੇਖ ਸਕਦੇ ਹੋ ਬਾਈ, ਜਮਾਂਦਰੂ ਆ ਬਾਈ, ਪੂਰੇ ਹੀ ਭੈੜੇ ਕਬੂਤਰ ਆ ਇਹ। ਇਹ ਵੀ ਬਾਈ ਮੋਹਨ ਵਾਲੇ ਕਬੂਤਰਾਂ 'ਚ ਹੀ ਆ। ਇਹ ਬਾਈ ਕੋਈ ਹਵਾ 'ਚ ਤੀਰ ਨਹੀਂ ਹੈਗੇ ਕਬੂਤਰ ਵੀ ਐਂ ਕੋਈ ਆਪਾਂ ਊਈਂ ਛੱਡੀ ਜਾਂਦੇ ਹਾਂ ਵੀ ਆਹ ਫਲਾਣੀ, ਇਹ ਹੈਗੇ ਆ ਉਹ ਨਸਲਾਂ ਦੇ ਕਬੂਤਰ, ਪੁਰਾਣੇ ਕਬੂਤਰਾਂ 'ਚੋਂ ਆ ਬਾਈ। ਅੱਜ ਵੀ ਕਬੂਤਰ ਬੈਠੇ ਆ ਉਹਨਾਂ 'ਚੋਂ ਕੁਛ ਵੱਡੀਆਂ ਉਮਰਾਂ ਵਾਲੇ। ਤੇ ਇਹ ਦੇਖ ਸਕਦੇ ਆਪਾਂ ਤੁਹਾਨੂੰ ਸ਼ੌਕ ਕਰਾਉਣੇ ਇਹਨਾਂ ਦਾ। ਪੂਰੇ ਸੱਪ ਦੀਆਂ ਜੀਭਾਂ ਬਾਈ, ਸਕੇ ਭਾਈ ਆ ਦੋਨੇ, ਬਹੁਤ ਹੀ ਜ਼ਿਆਦਾ ਭੈੜੇ ਉੱਡਣ ਵਾਲੇ। ਤੇ ਆਪਾਂ ਹੁਣ ਤੁਹਾਨੂੰ ਇਹਨਾਂ ਦਾ ਪੱਠਾ ਨਾਲ ਦਾ ਭਾਈ ਜਿਹੜਾ ਹੁਣ ਵਾਲਾ ਤੁਹਾਨੂੰ ਉਹ ਦਿਖਾਉਣੇ ਆ। ਤੇ ਆਹ ਵੀ ਬਾਈ ਪੂਰਾ ਭੈੜਾ ਗਾ, ਟੋਪੀ ਵਾਲਾ ਬਾਈ ਇਹ।
ਇਹ ਵੀ ਦੇਣਾ ਭਰਾ, ਪੱਠਾ ਹੀ ਹੈ ਵੀ ਬਾਈ, ਦੇਖ ਸਕਦੇ ਹੋ। ਜੇ ਬਾਈ ਹੋ ਗਿਆ ਘਰੇ ਸਿੱਧਾ ਇਹ ਤਸੱਲੀਆਂ ਕਰਾ ਦੂ, ਤਕਾਲਾਂ ਪਾ ਦਿੰਦਾ ਬਾਈ, ਬਹੁਤ ਭੈੜਾ ਉੱਡਿਆ ਇਹ। ਬੱਚਾ ਹੁੰਦਾ ਹੀ ਘਰੇ ਦੱਸਤਾ ਸੀ ਇਹਨੇ ਵੀ ਹਾਂ ਮੈਂ ਕੀ ਕਰੂੰ। ਸਾਡੇ ਕੋਲ ਇਹਦਾ ਭਾਈ ਬੈਠਾ ਵੀ ਅਸੀਂ ਮਤਲਬ ਵੀ ਇਹਨਾਂ ਚੋਂ ਛੱਡ ਲਾਂਗੇ ਕੁਛ ਆਪ, ਤੇ ਬਾਕੀ ਆ ਦੇਣੇ ਆਪਾਂ ਤਾਂ ਹੀ। ਇਹ ਸਾਰੇ ਹੀ ਚੰਗੇ ਕਬੂਤਰ ਆ ਬਾਈ ਪੂਰੇ। ਆਹ ਦੇਖ ਸਕਦੇ ਹੋ ਪੈਰ ਇਹਦੇ। ਭਰਾ ਬਣ ਕੇ ਟਾਈਮ ਪਾਸ ਨਾ ਕਰੋ ਯਾਰ ਬਾਈ ਬਣ ਕੇ, ਨਾ ਤਾਂ ਅਗਲੇ ਦਾ ਟਾਈਮ ਖਰਾਬ ਕਰਿਓ ਤੇ ਨਾ ਬਾਈ ਆਪਣਾ। ਫੋਨ ਉਹੀ ਲਾਇਓ ਜਿਹਨੇ ਵੀਰੇ ਲੈਣੇ ਹੋਏ। ਕਬੂਤਰ ਵਧੀਆ ਤੇ ਭਰਾ ਵਧੀਆ ਬਾਜ਼ੀਆਂ ਜਿੱਤਣਗੇ। ਬਾਕੀ ਮਿਹਨਤ ਆ ਬਾਈ, ਕਿਸਮਤ ਆ। ਤੇ ਕਬੂਤਰ ਪਰ ਪੂਰੇ ਚੰਗੇ ਆ ਬਾਈ। ਅੱਖ ਦੇਖ ਸਕਦੇ ਹੋ ਬਾਈ, ਬਰਫ ਵਰਗੀਆਂ ਅੱਖਾਂ ਬਾਈ। ਛੱਡਣੀ ਆ ਬਾਈ ਇਹ, ਛੱਡ ਵੀ ਸਕਦਾ, ਜੇ ਘਰੇ ਰੱਖਣੀ ਆ ਬੱਚਿਆਂ ਵਾਸਤੇ ਬੰਦਾ ਰੱਖ ਸਕਦਾ। ਬੰਬ ਹੀ ਆ ਬਾਈ। ਤੇ ਪੱਲੇ ਦਿਖਾ ਦੇ ਫਿਰ ਮਾੜਾ ਜਿਹਾ। ਪੱਲੇ ਦੇਖ ਸਕਦੇ ਹੋ ਬਾਈ, ਚਣੇ ਪਏ ਬਾਈ ਪਰ ਪੂਰੇ ਟੌਪ ਆ ਬਾਈ ਕਬੂਤਰੀ ਪੂਰੀ। ਹੋਰ ਦਿਖਾਉਂਦੇ ਆਪਾਂ ਤੁਹਾਨੂੰ ਬਾਈ। ਤੇ ਆਹ ਬਾਈ 1000 ਵਾਲੇ ਕਬੂਤਰਾਂ ਚੋਂ ਆ। ਤੇ ਕਬੂਤਰੀ ਦੇ ਦੇ ਵੀ ਬਾਈ ਬਦਾਮ ਪੂਰੇ ਖਾਦੇ ਵੀ ਸੀ। ਤੇ ਅੱਖ ਦੇਖ ਸਕਦੇ ਹੋ ਤੁਸੀਂ, ਇਹ ਕਬੂਤਰ ਆ ਬਾਈ ਜਮਾਂ ਪਿਓਰ। ਤੇ ਜਿੱਥੋਂ ਬਾਈ ਇਹ ਕਬੂਤਰ ਆਏ ਆ, ਉਹ ਵੀ ਪੁਰਾਣੇ ਬੰਦੇ ਉਹਨਾਂ ਦੇ ਨਾਲ ਮਤਲਬ ਕਿ ਰਹੇ ਆ ਬੰਦੇ। ਤੇ ਉਹ ਗਾਂਹ ਦੀ ਗਾਂਹ ਬਲੱਡ ਲਾਈਨ ਆ ਬਾਈ ਇਹ। ਹੈ ਜਮਾਂ ਸਾਵਿਆਂ ਚੋਂ ਹੀ ਆ। ਬਹੁਤ ਭੈੜੀ ਉੱਡੀ ਆ ਵੀ ਘਰੇ। ਦੇਖ ਸਕਦੇ ਹੋ ਪਰ ਬਾਈ, ਇਹ ਆ 1000 ਵਾਲੇ ਕਬੂਤਰਾਂ ਚੋਂ। ਤੇ ਕਬੂਤਰੀ ਦੀ ਅੱਖ ਹੀ ਦੱਸ ਸਕਦੀ ਆ ਬਾਈ। ਆਹ ਪਰ ਆ ਬਾਈ ਇਹਨਾਂ ਦੇ। ਇਹਨਾਂ ਦੇ ਬਾਈ ਨਵੇਂ ਭੈਣ ਭਰਾ ਹੈਗੇ ਆ ਤੇ ਕੁਛ ਤਾਂ ਕਰਕੇ ਬਈ ਇਹ ਦੇਣੀ ਆ, ਤੇ ਬਾਕੀ ਪਹਿਲਾਂ ਹੀ ਦੱਸਿਆ ਆਪਾਂ ਬਈ ਮਜਬੂਰੀ ਕਰਕੇ। ਤੇ ਗਾਰੰਟੀ ਇਹਨਾਂ ਦੀ ਬਾਈ ਪੂਰੀ ਹੋਊ। ਤੇ ਆਹ ਬਾਈ ਸ਼ਾਇਦ ਪਤਾ ਨਹੀਂ ਤਾਂ ਪੱਠਾ ਹੈ, ਪਰ ਇਹ ਨਵਿਆਂ ਚੋਂ ਆ, ਇਹ ਹੁਣ ਵਾਲਿਆਂ ਚੋਂ ਆ। ਤੇ ਇਹ ਵੀ ਦੇਣਾ ਬਾਈ। ਥੱਲੇ ਦੇ ਆ ਦੇਖ ਸਕਦੇ ਹੋ ਬਾਈ, ਆਹ ਬਣਦਾ ਧੌਣ ਤੇ ਦਾੜ੍ਹੀ ਜਿਹੀ ਬਣਦੀ ਇਹਦੇ। ਇਹ ਵੀ ਪੂਰਾ ਭੈੜਾ ਬਾਈ। ਤੇ ਆਹ ਦੇਖ ਸਕਦੇ ਹੋ ਇਹਦੇ ਕਲਰ ਹੀ ਦੇਖ ਸਕਦੇ ਹੋ ਬਾਈ, ਕਲਰ ਇਹਦਾ ਉੱਪਰ ਉੱਪਰ ਵਾਲੀ ਬਸ ਉਹ ਆ ਬਾਈ। ਤੇ ਜਮਾਂਦਰੂ ਹੀ ਆ ਸਾਰਾ, ਪੂਛ ਵੀ ਇਹਦੀ ਆਈ ਆ ਬਾਈ।
ਬੈੱਡ ਦੇਖ ਸਕਦੇ ਹੋ ਬਈ ਪੱਲੇ ਦੇ, ਤੇ ਕਾਲੀਆਂ ਨੌਂਦਰਾਂ ਪਿਓਰ ਬਈ, ਦਾਤੀ ਭਰਾ ਬਈ ਪੂਰਾ, ਦਾਤੀ ਵਰਗੀਆਂ ਹੀ ਨੌਂਦਰਾਂ ਆ। ਟੌਰੀ ਦੇਖ ਸਕਦੇ ਹੋ ਉੱਤੋਂ ਮਾੜੀ ਮਾੜੀ ਆ ਬਈ, ਜਮਾਂਦਰੂ ਆ ਨਾਲੇ ਡਾਹਣੀ ਬਣਦੀ ਆ ਬਈ ਪੂਛ 'ਚ ਦੇਖੋ। ਇਹ ਵੀ ਦੇ ਦਿਆਂਗੇ ਬਈ। ਤੇ ਆਹ ਬਈ ਬਲਡੀ ਕਬੂਤਰੀ ਦਾ ਭਾਈ ਬਈ ਬਾਜੀ ਜਿੱਤ ਕੇ ਪੈਸੇ ਦੇ ਕੇ ਗੁੰਮ ਗਿਆ ਸੀਗਾ ਪਿੰਡ 'ਚ ਹੀ, ਉੱਥੇ ਲੱਭੇ ਨਹੀਂ ਸੀਗਾ ਤੇ ਬਾਹਲਾ ਭੈੜਾ ਉੱਡਿਆ ਸੀ ਬਈ ਉਹ ਆ ਬੀਲੜ ਵਾਲੀ ਬਾਜੀ ਤੇ ਭੈੜਾ ਬਹੁਤ ਉੱਡਿਆ ਸੀਗਾ ਬਈ, ਬਾਜੀ ਖਤਮ ਕਰਤੀ ਸੀ, ਇੰਨਾ ਭੈੜਾ ਉੱਡਿਆ ਸੀ। ਤੇ ਉਹ ਇਹਦਾ ਸਕਾ ਭਾਈ ਸੀਗਾ ਇਹ ਕਬੂਤਰੀ ਦਾ। ਆਹ ਇਹਦੇ ਪੈਰ ਆ ਬਈ। ਇਹਦਾ ਭਾਈ ਸੀ ਬਈ ਬਾਜੀ ਜਿੱਤਿਆ ਵਾ, ਬਹੁਤ ਭੈੜਾ ਉੱਡਿਆ ਉਹ ਲੱਭਿਆ ਨਹੀਂ ਸੀਗਾ। ਤੇ ਕਮੰਡਲੀ ਆ ਬਈ ਕਬੂਤਰੀ ਬਾਲਡੀ, ਕਾਲੀ ਖੱਟੀ ਦੀ ਆ। ਤੇ ਆਹ ਬਈ ਉਹਦੇ ਟੀਰੀ ਦੇ ਭਾਈ ਆ ਵੀ ਉਹਨਾਂ ਚੋਂ ਆ ਬਈ। ਤੇ ਜਿਵੇਂ ਜਿਵੇਂ ਬਈ ਗਰਮੀ ਪਊ ਉਵੇਂ ਉਵੇਂ ਵੱਧਦੇ ਆ ਤਾਹਾਂ ਨੂੰ ਇਹ, ਨਾ ਭੱਜਣ ਘਰੋਂ ਵੀ ਨਹੀਂ ਜਾਂਦੇ ਤੇ ਨਾ ਬਾਜੀ ਤੋਂ ਜਾਣ ਬਈ, ਚਾਹੇ ਛੋਟੇ ਜਿਹੇ ਪਿੰਡ ਤੇ ਛੱਡੇ ਹੋਣ ਖੜ੍ਹ ਜਾਂਦੇ ਆ ਬਈ ਉੱਥੇ। ਤੇ ਭਾਈ ਭਾਈ ਆ ਦੋਨੇ ਬਈ। ਹਾਏ ਉਹ ਕਮੰਡਲੀ ਕਬੂਤਰੀ ਜਿਹੜੀ ਤੁਹਾਨੂੰ ਦਿਖਾਈ ਆਪਾਂ ਉਹਨਾਂ ਚੋਂ ਆ। ਸ਼ਾਹ ਅੱਖੇ ਬਈ, ਇਕੱਲੇ ਸੋਹਣੇ ਹੀ ਨਹੀਂ ਬਈ, ਇਹ ਤਕਾਲਾਂ ਪਾ ਦੇਣਗੇ ਉੱਡ ਉੱਡ ਕੇ, ਬਹੁਤ ਭੈੜਾ ਉੱਡਿਆ। ਤੇ ਆਹ ਪੱਠਾ ਬਈ, ਇਹ ਨਵਾਂ ਬਈ ਜਮਾ 11ਵੇਂ 9ਵੇਂ ਮਹੀਨੇ ਦਾ। ਤੇ ਇਹ ਵੀ ਬਾਈ ਦੇਣਾ ਪੂਰਾ ਚੰਗਾ ਬਾਈ, ਫੁੱਲ ਹੀ। ਥੱਲੇ ਲੌਸ ਆ ਇਹਦੇ ਵੀ ਬਾਈ, ਦੇਖ ਸਕਦੇ ਹੋ, ਪੈਰ ਦੇਖ ਸਕਦੇ ਹੋ ਬਾਈ, ਚੌੜੇ ਪੈਰਾਂ ਵਾਲਾ ਪੂਰਾ। ਨਾਰਮਲ ਕਬੂਤਰਾਂ ਨਾਲੋਂ ਪੈਰ ਬਾਈ ਚੌੜੇ ਆ ਇਹਦੇ, ਸਾਡੇ ਦੂਜਿਆਂ ਨਾਲੋਂ। ਪੂਰੀ ਪੂਛ ਆ ਬਾਈ, ਥੱਲੇ ਲੌਸ ਆ ਤੇ ਟੌਰੀ ਪੂਛ ਆ ਬਾਈ, ਦੇਖ ਸਕਦੇ ਹੋ। ਜਿਵੇਂ ਜਿਵੇਂ ਵੱਡਾ ਹੋਊ ਬਾਈ ਇਹਦਾ ਡੰਡਾ ਬਣੂ ਇੱਥੇ ਪੂਛ ਤੇ। ਪੂਰੀਆਂ ਕੰਨੀਆਂ ਬਾਈ, ਤੇ ਫੁੱਲ ਹੀ ਚੰਗਾ ਬਾਈ ਇਹ ਵੀ, ਗਰਮੀ ਦੇ ਹੱਕ ਨੂੰ ਪੂਰਾ ਚੰਗਾ। ਤੇ ਗੁਰਦੇਵ ਵਾਲੇ ਕਬੂਤਰਾਂ ਚੋਂ ਬਾਈ। ਕਲੀਆਂ ਛੱਟੀ ਬੈਠਾ ਬਾਈ, ਚਾਰ ਸੱਟ ਗਿਆ। ਮੂਹਰਲੀਆਂ ਪੱਟ ਕੇ ਜੇ ਬੰਦਾ ਛੱਡਣਾ ਬਾਈ ਲਿਜਾ ਸਕਦਾ, ਇਹ ਵੀ ਦੇ ਦਿਆਂਗੇ, ਛੱਡ ਵੀ ਸਕਦਾ। ਠੀਕ ਆ ਮਿੱਤਰੋ, ਲਵ you ਸਾਰੇ ਭਰਾਵਾਂ ਨੂੰ।